ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ ਕੰਮ ਚੱਲਦਾ ਮਨਰੇਗਾ ਦਾ, ਸਕੂਲ ਦੀ ਸਫਾਈ। ਮੇਰੇ ਵਰਕਰ ਸਕੂਲ ਦੀ ਸਫਾਈ ਕਰਨ 'ਚ ਜੁਟੇ ਹੋਏ ਨੇ। ਠੰਡ ਆ ਗਈ ਅੱਜ, ਵਰਕਰਾਂ ਦਾ ਦਿਲ ਕਰਦਾ ਸੀ ਵੀ ਕੁਝ ਬਣਾਇਆ ਜਾਵੇ। ਵਰਕਰਾਂ ਲਈ ਮੈਂ ਨਮਕੀਨ ਜਿਹੜੇ ਹੈਗੇ ਨੇ ਪਕੌੜੇ ਬਣਾਉਣ ਦੀ ਸੋਚੀ ਵੀ ਇਹਨਾਂ ਨੂੰ ਪਾਲਕ, ਗੋਭੀ, ਆਲੂ, ਧਨੀਆ, ਮੇਥੀ ਮਿਕਸ ਪਕੌੜੇ ਬਣਾ ਕੇ ਖਵਾਉਨੇ ਆ। ਨਾਲ ਤਾਂ ਠੰਡ ਨਹੀਂ ਲੱਗਣੀ, ਨਾਲੇ ਵਰਕਰ ਖੁਸ਼ ਹੋਣਗੇ। ਦੇਖੋ, ਵਰਕਰ ਤਾਂ ਲੱਗੇ ਹੋਏ ਨੇ ਸਫਾਈ 'ਚ, ਮੈਂ ਚੜਾਊਂ ਭਾਈ ਇੱਧਰ ਕੜਾਹੀ। ਦਿਖਾਉਂਦੇ ਆ ਤੁਹਾਨੂੰ, ਬਣਦੇ ਹੋਏ ਵੀ ਦਿਖਾਵਾਂਗੇ। ਹਾਂਜੀ, ਪਕੌੜਿਆਂ ਦਾ ਮਟੀਰੀਅਲ ਹੋ ਗਿਆ ਤਿਆਰ। ਜਿਹੜੇ ਚ ਭਾਈ ਮਿਡ ਡੇ ਮੀਲ ਵਾਲੀਆਂ ਬੱਚਿਆਂ ਲਈ ਖਾਣਾ ਬਣਾਉਂਦੀਆਂ ਨੇ, ਉਸੇ ਟੱਬ 'ਚ ਹੀ ਅਸੀਂ ਇਹ ਤਿਆਰ ਕਰ ਲਿਆ, ਕਿਉਂਕਿ ਵੱਧ ਸੀਗਾ, ਪਰਾਤ ਦੇ ਵਿੱਚ ਠੀਕ ਨਹੀਂ ਆਉਂਦਾ ਸੀ। ਇਹ ਟੱਬ ਆਟਾ ਗੁੰਨਣ ਵਾਲਾ ਉਹਨਾਂ ਤੋਂ ਲੈ ਲਿਆ। ਇੱਧਰ ਕੜਾਹੀ ਦੇ ਵਿੱਚ ਪਾਤਾ ਸਰੋਂ ਦਾ ਤੇਲ। ਤੇਲ ਹੋਣ ਲੱਗਿਆ ਗਰਮ। ਜਦੋਂ ਤੇਲ ਹੋ ਗਿਆ ਗਰਮ, ਆਪਾਂ ਪਕੌੜੇ ਛੱਡਦੇ ਆਂ, ਫਿਰ ਦਿਖਾਉਣੀ ਆ ਤੁਹਾਨੂੰ। ਹਾਂਜੀ, ਤੇਲ ਹੋ ਗਿਆ ਆਪਣਾ ਗਰਮ। ਪਕੌੜੇ ਨੇ ਜਿਹੜੇ ਆਪਾਂ ਤੇਲ ਦੇ ਵਿੱਚ ਛੱਡ ਤੇ, ਹੁਣ ਪੱਕਣ ਦਿਓ। ਪੱਕਣ ਤੋਂ ਪਿੱਛੋਂ ਕੱਢ ਕੇ ਦਿਖਾਉਣੀ ਆ ਤੁਹਾਨੂੰ। ਧੂੰਆਂ ਵੀ ਬਹੁਤ ਆ ਭਾਈ ਜੀ। ਹੁਣ ਰਹਿ ਗਿਆ ਆਪਣਾ ਲਾਸਟ ਪੂਰ। ਪਕੌੜੇ ਨੇ ਜਿਹੜੇ ਆਪਣੇ ਗਰਮ ਗਰਮ ਬਣ ਚੁੱਕੇ ਨੇ। ਆਹ ਦੇਖੋ, ਦਿਖਾਉਣੀ ਆ ਤੁਹਾਨੂੰ ਮੈਂ। ਸੌਸ ਦੀ ਬੋਤਲ ਵੀ ਭਾਈ ਫੜਾ ਉਰੇ। ਘਰੇ ਵਿਆਹ ਹੋ ਕੇ ਹਟਿਆ ਸੀ ਸਾਡੇ, ਤੁਹਾਨੂੰ ਦੱਸਿਆ ਸੀ, ਉਹ ਸੌਸ ਬਚੀ ਹੋਈ ਸੀ। ਹੁਣ ਇਹਨਾਂ ਨੂੰ ਗਰਮ ਗਰਮ ਸੌਸ ਨਾਲ ਵਰਤਾਵਾਂਗੇ। ਜਦੋਂ ਖਾਣਗੇ ਮੇਰੇ ਵਰਕਰ, ਤੁਹਾਨੂੰ ਮੈਂ ਦਿਖਾਉਂਗੀ, ਨਾਲੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਦੇਖਿਓ ਫਿਰ। ਧੂੰਆਂ ਬਹੁਤ ਆ ਭਈ, ਅੱਖਾਂ 'ਚ ਪੈਂਦਾ। ਪਕੌੜੇ ਬਣ ਕੇ ਹੋ ਗਏ ਤਿਆਰ। ਹੁਣ ਇਹਦੇ ਉੱਪਰ ਪਾਤਾ ਆਪਾਂ ਚਾਟ ਮਸਾਲਾ। ਮੇਰੇ ਸਾਥੀ ਬੈਠੇ ਨੇ ਤਿਆਰ। ਓਕੇ। ਮੇਰੇ ਵਰਕਰ ਸਾਥੀ ਸਾਰੇ ਪੂਰੇ ਸ਼ਾਂਤ ਮਾਹੌਲ 'ਚ ਬੈਠੇ ਨੇ। ਲਓ ਜੀ, ਵਰਤਾਓ ਇਹਨਾਂ ਨੂੰ ਤੇ ਠੰਡੇ ਹੋ ਜਾਣਗੇ। ਕੱਟੀ ਹੋਈ ਆ। ਦੇਖੋ, ਮੇਰੇ ਵਰਕਰ ਸਾਥੀਆਂ ਨੂੰ ਪਕੌੜੇ ਵਰਤਾਏ ਜਾ ਰਹੇ ਨੇ। ਇੱਧਰ ਸਾਡੇ ਬਾਪੂ ਵੀ ਬੈਠੇ ਨੇ, ਇਹ ਥੋੜਾ ਜਿਹਾ ਸਾਈਡ ਤੇ ਹੀ ਰਹਿੰਦੇ ਨੇ, ਘੱਟ ਇੱਧਰ ਆਉਂਦੇ ਨੇ।
ਮੇਰੇ ਵਰਕਰਾਂ ਨੇ ਮੇਰੇ ਲਈ ਵੀ ਪਲੇਟਿੰਗ ਕਰਤੀ। ਆਹ ਦੇਖੋ, ਮੈਂ ਵੀ ਹੁਣ ਇਹਨਾਂ ਵਿੱਚ ਬੈਠ ਕੇ ਖਾਂਦੀ ਆ। ਮੇਰੇ ਸਾਰੇ ਵਰਕਰ ਸਾਥੀਆਂ ਨੇ ਪਕੌੜੇ ਨੇ ਜਿਹੜੇ ਖਾ ਲਏ। ਆਪਾਂ ਪੁੱਛਦੇ ਆ ਇਹਨਾਂ ਨੂੰ, ਮੇਰੇ ਸਾਥੀਓ, ਤੁਹਾਨੂੰ ਪਕੌੜੇ ਕਿਹੋ ਜਿਹੇ ਲੱਗੇ? ਬਹੁਤ ਵਧੀਆ। ਖੁਸ਼ ਹੋ ਤੁਸੀਂ? ਬਸ ਮੇਨ ਗੱਲ ਹੁੰਦੀ ਆ ਵੀ ਮੇਰੇ ਵਰਕਰਾਂ ਦੇ ਚਿਹਰੇ ਤੇ ਜਿਹੜੀ ਆ ਖੁਸ਼ੀ ਦੀ ਲਹਿਰ ਰਹੇ, ਮੁਸਕਰਾਹਟ ਰਹੇ, ਸਾਰੇ ਖੁਸ਼ ਨੇਗੇ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਵਰਕਰਾਂ ਪ੍ਰਤੀ ਤੇ ਵਰਕਰਾਂ ਦਾ ਮੇਰੇ ਪ੍ਰਤੀ ਪਿਆਰ ਕਿਹੋ ਜਿਹਾ ਲੱਗਦਾ। ਮੇਰਾ ਪਕੌੜੇ ਬਣਾ ਕੇ ਦੇਣੇ ਇਹਨਾਂ ਨੂੰ ਗਲਤ ਆ ਜਾਂ ਠੀਕ ਆ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਆ ਫਿਰ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।